ਰਾਜਸਥਾਨ ਦੀ ਬੀਜੇਪੀ ਸਰਕਾਰ ਵੱਲੋਂ ਸਿੱਖਾਂ ਦੇ ਪ੍ਰਤੀ ਲਗਾਤਾਰ ਨਫ਼ਰਤੀ ਵਰਤਾਰਾ ਜਾਰੀ ਹੈ ਅੱਜ Rajasthan ਹਾਈ ਕੋਰਟ ਚ ਸਿਵਲ ਜੱਜ ਦੇ ਇਗਜ਼ਾਮ ਸੀਗੇ ਸਿੱਖਾਂ ਕੋਲੇ ਹਾਈ ਕੋਰਟ ਦੇ ਨਿਰਦੇਸ਼ ਹੈ ਆਰਪੀਐਸਸੀ ਦੇ ਆਦੇਸ਼ ਆ ਗਏ ਗ੍ਰਹਿ ਮੰਤਰਾਲੇ ਦੇ ਆਦੇਸ਼ ਆ ਪਰ ਇਹਦੇ باوجود ਸਿੱਖ ਬੱਚੇ ਬੱਚੀਆਂ ਦੀਆਂ ਉੱਥੇ ਕਿਰਪਾਨਾਂ ਉਤਾਰੀ ਗਈਆਂ ਕੜੇ ਉਤਾਰੇ ਗਈਆਂ ਇਹ ਨਫ਼ਰਤੀ ਵਰਤਾਰਾ ਜਾਣ ਬੁੱਝ ਕੇ ਸਿੱਖ ਕੌਮ ਨਾਲ ਕੀਤਾ ਜਾ ਰਿਹਾ ਹੈ ਤੇ ਇਹ ਵਰਤਾਰਾ ਭਾਜਪੀ ਦੀ ਸਰਕਾਰ ਕਰਦੀ ਹੈ ਜਿਹੜੀ ਹਮੇਸ਼ਾ ਹੀ ਸਿੱਖਾਂ ਨਾਲ ਨਫ਼ਰਤ ਕਰਦੀ ਹੈ ਉਹਦਾ ਪ੍ਰਤੱਖ ਪ੍ਰਮਾਣ ਅੱਜ ਐਤਵਾਰ ਦਾ ਦਿਹਾੜਾ ਜੈਪੁਰ ਦੇ ਲੋਕਾਂ ਨੇ ਲਾਈਵ ਦੇਖਿਆ ਨਾ ਅਸੀਂ ਇਹ ਨਫ਼ਰਤੀ ਵਰਤਾਰਾ ਸਹਿਣ ਕਰਾਂਗੇ ਇਹਦੇ ਵਾਸਤੇ ਪਰਸੋਂ ਇਥੋਂ ਦੀ ਗੰਗਾ ਨਗਰ ਤੋਂ 29 ਤਰੀਕ ਨੂੰ ਸਿੱਖ ਜਥੇਬੰਦੀਆਂ ਦਾ ਇੱਕ ਸਿਸ਼ਟ ਮੰਡਲ ਜੈਪੁਰ ਜਾਏਗਾ ਜੈਪੁਰ ਜਾ ਕੇ ਸਰਕਾਰ ਨਾਲ ਗੱਲ ਕਰਾਂਗੇ ਜਾਂ ਤਾਂ ਆਪਣੀਆਂ ਕਰਤੂਤਾਂ ਤੋਂ ਬਾਹ ਜਾਵੇ ਸਿੱਖਾਂ ਨੂੰ ਜਿਹੜੀ ਧਾਰਮਿਕ ਗੁਲਾਮੀ ਦਰਸਾਈ ਜਾ ਰਹੀ ਹੈ ਜਾਂ ਜਿਹੜੀ ਉਹਨਾਂ ਨੂੰ ਧਾਰਮਿਕ ਗੁਲਾਮੀ ਦੱਸੀ ਜਾ ਰਹੀ ਹੈ ਪਰਤੱਖ ਨਜ਼ਰ ਆ ਰਹੀ ਹੈ ਉਹਦੇ ਖਿਲਾਫ ਸਰਕਾਰ ਠੋਸ ਕਰਨ ਚੁੱਕੇ ਨਹੀਂ ਤਾਂ ਸਾਨੂੰ ਹੰਦੇ ਮੰਨੇ ਆਰਜਪਾਰ ਦਾ ਫੈਸਲਾ ਲੈਣਾ ਪਊਗਾ ਹਾਲਾਤ ਜੋ ਵਿਗੜੇ ਉਹਦੀ ਜ਼ਿੰਮੇਵਾਰੀ ਬੀਜੇਪੀ ਸਰਕਾਰ ਦੀ ਹੋਊਗੀ ਕੋਕੇ ਸਿੱਖਾਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਵਾਸਤੇ ਸਰਵ ਧਰਮ ਵਾਸਤੇ ਸਮਾਜ ਵਾਸਤੇ ਲੋਕਾਈ ਵਾਸਤੇ ਬੜਾ ਵੱਡਾ ਯੋਗਦਾਨ ਪਾਇਆ ਪਰ ਇਹ باوجود ਜੋ ਨਫਰਤ ਭਾਪੀ ਵਰਤ ਰਹੀ ਹੈ ਉਹ ਸਹਿਯੋਗ ਨਹੀਂ ਹੈ ਅੱਜ ਅਸੀਂ ਸਮੁੱਚੀ ਸਿੱਖ ਸੰਸਥਾ ਜੈਪੁਰ ਦੇ ਸਿੱਖ ਸੰਗਤਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਜੈਪੁਰ ਵਾਲੇ ਆ ਜਾਂ ਲਾਗੇ ਤੱਕ ਜਿਹੜੇ ਸਿੱਖ ਹੈਗੇ ਆ ਉਹ 29 ਤਰੀਕ ਨੂੰ ਸ਼ਾਮ ਨੂੰ 5 ਵਜੇ ਗੁਰਦੁਆਰਾ ਰਾਜਾਪਰਕ ਜੈਪੁਰ ਪਹੁੰਚਣ ਅਸੀਂ ਸਵੇਰੇ ਚੱਲ ਗਏ ਇੱਥੋਂ ਦੀ ਗੰਗਾ ਨਗਰ ਤੋਂ ਜੈਪੁਰ ਪਹੁੰਚਾਂਗੇ ਉੱਤੇ ਸਰਕਾਰ ਨਾਲ ਗੱਲ ਕਰਾਂਗੇ ਤੇ ਅਗਲਾ ਪ੍ਰੋਗਰਾਮ ਲਿਖਾਂਗੇ ਕਿ ਸਰਕਾਰ ਨਾਲ ਸਿੱਖ ਆਪਣਾ ਰਵਈਆ ਅੱਜ ਤਵਕੀਖ اختیار ਕਰਨ ਤੇ ਮੈਂ ਉਹਨਾਂ ਜਨ ਪ੍ਰਤੀਦਿਧੀਆਂ ਨੂੰ ਬੇਨਤੀ ਕਰਾਂਗਾ ਜਿਹੜੇ ਸਿੱਖ ਤੇ ਪੱਗ ਬਣ ਕੇ ਬੈਠੇ ਆ ਮਾੜਾ ਮੋਟਾ ਜਮੀਰ ਜਗਾਓ ਤੇ ਸਿੱਖਾਂ ਦੇ ਹੱਕ ਦੀ ਗੱਲ ਵੀ ਕਰੋ ਬੀਜੇਪ ਦੇ ਸਿੱਖ ਨਾ ਬਣੋ ਗੁਰੂ ਕੇ ਸਿੱਖ ਬਣੋ ਕੱਤ ਜਮੀਰ ਮਾਰ ਕੇ ਰੱਖੋਗੇ ਪੰਜ ਸਾਲ ਤੁਸੀਂ ਸਤਾ ਦਾ ਸੁੱਖ ਭੋਗ ਸਕਦੇ ਹੋ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਤੁਸੀਂ ਕਲੰਕਰ ਦਾ ਜੀਵਨ ਜਿਓਗੇ ਜੇ ਸਿੱਖ ਕੌਮ ਦੀ ਆਪਣੀ ਕੌਮ ਦੀ ਉਸ ਪੱਗ ਦੀ ਜਿਹੜੀ ਸਿਰ ਤੇ ਬਣ ਕੇ ਬੈਠੇ ਹੋ ਤੁਸੀਂ ਕੌਮ ਦੀ ਗੱਲ ਨਹੀਂ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Rajasthan ਦੀ BJP ਸਰਕਾਰ ਵੱਲੋਂ ਸਿੱਖਾਂ ਦੇ ਪ੍ਰਤੀ ਲਗਾਤਾਰ ਨਫ਼ਰਤੀ ਵਰਤਾਰਾ ਜਾਰੀ ਹੈ ਅੱਜ Rajasthan High Court 'ਚ ਸਿਵਲ ਜੱਜ ਦੇ ਇਗਜ਼ਾਮ ਸੀਗੇ ਸਿੱਖਾਂ ਕੋਲੇ High Court ਦੇ ਦੇਸ਼ ਹੈ RPSC ਦੇ ਆਦੇਸ਼ ਆ ਗਏ ਹੈ ਗ੍ਰਹਿ ਮੰਤਰਾਲੇ ਦੇ ਦੇਸ਼ ਹੈ ਪਰ ਇਹ باوجود ਸਿੱਖ ਬੱਚੇ ਬੱਚੀਆਂ ਦੀਆਂ ਉੱਥੇ ਕਿਰਪਾਨਾਂ ਉਤਾਰੀ ਗਈਆਂ ਕੜੇ ਉਤਾਰੇ ਗਏ ਇਹ ਨਫ਼ਰਤੀ ਵਰਤਾਰਾ ਜਾਣ ਬੁੱਝ ਕੇ ਸਿੱਖ ਕੋਮ ਨਾਲ ਕੀਤਾ ਜਾ ਰਿਹਾ ਹੈ ਤੇ ਇਹ ਵਰਤਾਰਾ ਭਾਜਪੀ ਦੀ ਸਰਕਾਰ ਕਰਦੀ ਹੈ ਜਿਹੜੀ ਹਮੇਸ਼ਾ ਹੀ ਸਿੱਖਾਂ ਨਾਲ ਨਫ਼ਰਤ ਕਰਦੀ ਹੈ ਉਹਦਾ ਪ੍ਰਤੱਖ ਪ੍ਰਮਾਣ ਅੱਜ ਐਤਵਾਰ ਦਾ ਦਿਹਾੜਾ ਜੈਪੁਰ ਦੇ ਲੋਕਾਂ ਨੇ ਲਾਈਵ ਦੇਖਿਆ ਨਾ ਅਸੀਂ ਇਹ ਨਫ਼ਰਤੀ ਵਰਤਾਰਾ ਸਹਿਣ ਕਰਾਂਗੇ ਇਹਦੇ ਵਾਸਤੇ ਪਰसों ਇਥੋਂ ਦੀ ਗੰਗਾਨਗਰ ਤੋਂ 29 ਤਰੀਕ ਨੂੰ ਸਿੱਖ ਜਥੇਬੰਦੀਆਂ ਦਾ ਇੱਕ ਸਿਖਤ ਮੰਡਲ ਜੈਪੁਰ ਜਾਏਗਾ ਜੈਪੁਰ ਜਾ ਕੇ ਸਰਕਾਰ ਨਾਲ ਗੱਲ ਕਰਾਂਗੇ ਜਾਂ ਤਾਂ ਆਪਣੀਆਂ ਕਰਤੂਤਾਂ ਤੋਂ ਬਾਹ ਜਾਵੇ ਸਿੱਖਾਂ ਨੂੰ ਜਿਹੜੀ ਧਾਰਮਿਕ ਗੁਲਾਮੀ ਦਰਸਾਈ ਜਾ ਰਹੀ ਹੈ ਜਾਂ ਜਿਹੜੀ ਉਹਨਾਂ ਧਾਰਮਿਕ ਗੁਲਾਮੀ ਦੱਸੀ ਜਾ ਰਹੀ ਹੈ ਪਰਤੱਖ ਨਜ਼ਰ ਆ ਰਹੀ ਹੈ ਉਹਦੇ ਖਿਲਾਫ ਸਰਕਾਰ ਠੋਸ ਕਰਨ ਚੁੱਕੇ ਨਹੀਂ ਤਾਂ ਸਾਨੂੰ ਹੰਦੇ ਮੰਨੇ ਆਰ ਜਾਂ ਪਰ ਦਾ ਫੈਸਲਾ ਲੈਣਾ ਪਊਗਾ ਹਾਲਾਤ ਜੋ ਵਿਗੜੇ ਉਹਦੇ ਜ਼ਿੰਮੇਵਾਰੀ ਬੀਜੇਪੀ ਸਰਕਾਰ ਦੀ ਹੋਊਗੀ ਕਿਉਂਕਿ ਸਿੱਖਾਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਵਾਸਤੇ ਸਰਵ ਧਰਮ ਵਾਸਤੇ ਸਮਾਜ ਵਾਸਤੇ ਲੋਕਾਈ ਵਾਸਤੇ ਬੜਾ-ਬੜਾ ਯੋਗਦਾਨ ਪਾਇਆ ਪਰ ਇਹਦੇ باوجود ਜੋ ਨਫ਼ਰਤ ਬੀਜੇਪੀ ਵਰਤ ਰਹੀ ਹੈ ਉਹ ਸਹਿਣਯੋਗ ਨਹੀਂ ਹੈ ਅੱਜ ਅਸੀਂ ਸਮੁੱਚੀ ਸਿੱਖ ਸੰਸਥਾ ਜੈਪੁਰ ਦੇ ਸਿੱਖ ਸੰਗਤਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਜੈਪੁਰ ਵਾਲੇ ਆ ਜਾਂ ਲਾਗੇ ਤੱਕ ਜਿਹੜੇ ਸਿੱਖ ਹੈਗੇ ਆ ਉਹ 29 ਤਰੀਕ ਨੂੰ ਸ਼ਾਮ ਨੂੰ 5 ਵਜੇ ਗੁਰਦੁਆਰਾ ਰਾਜਾਪਰਕ ਜੈਪੁਰ ਪਹੁੰਚਣ ਅਸੀਂ ਸਵੇਰੇ ਚੱਲ ਗਏ ਇੱਥੋਂ ਦੀ ਗੰਗਨਗਰ ਤੋਂ ਜੈਪੁਰ ਪਹੁੰਚਾਂਗੇ ਉੱਥੇ ਸਰਕਾਰ ਨਾਲ ਗੱਲ ਕਰਾਂਗੇ ਤੇ ਅਗਲਾ ਪ੍ਰੋਗਰਾਮ ਲਿਖਾਂਗੇ ਕਿ ਸਰਕਾਰ ਨਾਲ ਸਿੱਖ ਆਪਣਾ ਰੁਈਆ ਅਜੇ ਤਬ ਤੱਕ ਹੀ ਖਿਆਰ ਕਰਨ ਤੇ ਮੈਂ ਉਹਨਾਂ ਜਨ ਪ੍ਰਤੀਨਿਧੀਆਂ ਨੂੰ ਬੇਨਤੀ ਕਰਾਂਗਾ ਜਿਹੜੇ ਸਿੱਖ ਤੇ ਪੱਗ ਬੰਨ ਕੇ ਬੈਠੇ ਆ ਮਾੜਾ ਮੋਟਾ ਜ਼ਮੀਰ ਜਗਾਓ ਤੇ ਸਿੱਖਾਂ ਦੇ ਹੱਕ ਦੀ ਗੱਲ ਵੀ ਕਰੋ ਬੀਜੇਪ ਦੇ ਸਿੱਖ ਬਣੋ ਗੁਰੂ ਕੇ ਸਿੱਖ ਬਣੋ ਕਿੱਤ ਜਮੀਰ ਮਾਰ ਕੇ ਰੱਖੋਗੇ 5 ਸਾਲ ਤੁਸੀਂ ਸਤਾ ਦਾ ਸੁੱਖ ਭੋਗ ਸਕਦੇ ਹੋ ਉਸ ਤੋਂ ਬਾਅਦ ساری ਜ਼ਿੰਦਗੀ ਤੁਸੀਂ ਕਲੰਕਰ ਦਾ ਜੀਵਨ ਜਿਓਗੇ ਜੇ ਸਿੱਖ ਕੌਮ ਦੀ ਆਪਣੀ ਕੌਮ ਦੀ ਉਸ ਪੱਗ ਦੀ ਜਿਹੜੀ ਸਿਰ ਤੇ ਬਣ ਕੇ ਬੈਠੇ ਹੋ ਤੁਸੀਂ ਸਿੱਖ ਕੌਮ ਦੀ ਗੱਲ ਨਹੀਂ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ